ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਹੁਣੀ ਹੁਣੀ ਬਰਨਾਲੇ ਤੋਂ ਵਾਪਸ ਪਹੁੰਚੇ ਆ ਜੀ। ਸਟਾਫ ਆਪਣਾ ਸਾਰਾ ਲੱਗਿਆ ਹੋਇਆ ਜੀ ਕੰਮ ਕਾਰ ਕਰਨ। ਲਾਲੀ ਬਾਈ, ਕੰਡਾ ਲਿਆਂਦਾ ਵਿੱਚ ਚੱਕ ਕੇ?
ਹਾਂਜੀ, ਕੰਡਾ ਲਿਆਂਦਾ ਜੀ ਅੱਜ।
ਆਇਆ ਤੇਰਾ ਕੰਡਾ ਦੇਖੀਏ। ਤੇ ਸਵੇਰੇ ਸਵੇਰੇ ਅੱਜ ਇੱਕ ਸੌਦਾ ਮਾਰਿਆ ਹੈ ਲਾਲੀ ਨੇ ਵੀ।
ਹਾਂਜੀ,
ਕਿੱਥੋਂ ਲਿਆਏ ਆ ਫਿਰ ਮਾਂਜ ਕੇ ਇਹ?
ਕੰਡਾ ਲੈ ਕੇ ਆਏ ਜਿੱਥੇ ਆਪਾਂ ਬਣਾਉਂਦੇ, ਟਰਾਲੀ ਨਹੀਂ ਬਣਾਉਂਦੇ ਆਪਾਂ ਜੀ।
ਅ ਦਿੱਤੂ ਪਰ।
ਹਾਂਜੀ, ਉਹ ਬਾਈ ਕਰ ਦਿੰਦੇ ਆ ਭਾਂਡੇ ਭੁੰਡੇ ਵੇਚਦੇ ਹਾਂ ਹਾਂ, ਉਹਨੂੰ ਪੁੱਛ ਬੈਠੇ ਅਸੀਂ, ਕਹਿੰਦਾ ਪਿਆ ਤਾਂ ਹੈਗਾ ਜੀ,
ਦਿੱਤੂ ਪਰ ਤੇ ਹਨਾ, ਉਹ ਪਿੰਡਾਂ ਦੇ ਵਿੱਚ ਵੇਚਦੇ ਫਿਰਦੇ ਹੁੰਦੇ ਆ। ਹਾਂ ਹਾਂ, ਤੇ ਆਹ ਲਿਆਂਦਾ ਬਾਈ ਕੰਡਾ, ਫਰਸੀ ਕੰਡਾ, ਸੁਥਰਾ, ਰੰਗ ਰੁੰਗ ਤਾਂ ਸਾਫ਼ ਹੈ ਹਨਾ।
ਵਧੀਆ ਮਿਲ ਗਿਆ। ਦੇਖੋ ਜੀ ਨਾਲੇ ਹਾਂ, ਆਹ ਤਾਂ ਮਾਰਿਆ ਰੰਗ, ਫਿਰ ਅੱਜ ਉਹ ਕਰਿਆ ਇਹਦੇ ਤੇਲ ਤੂਲ ਮਾਰ ਕੇ ਐਨ ਧੋਇਆ ਹੋਇਆ ਮਾਸਟਰ ਜੀ ਨੇ ਪੂਰਾ ਇਹਨੂੰ ਰਗੜਾਈ ਕਰੀ ਇਹਦੀ।
ਤੇਲ ਤੂਲ ਮਾਰਿਆ ਇਹਨੂੰ ਹੈ। ਹੂੰ ਹੂੰ
ਪੂਰਾ ਪੂਰਾ ਵਜਨ ਦੱਸਦਾ ਇਹਨੂੰ, ਪੂਰਾ ਐਕੂਰੇਸੀ ਪਾਇਆ ਨਾ ਪੂਰਾ
ਪੂਰਾ ਪੂਰਾ ਪੰਜਾਹ ਬੱਟੇ ਨਾਲ ਦਿੱਤੇ।
ਤੇ ਬੱਟੇ ਨਾਲ ਦਿੱਤੀ ਇਹਨੂੰ।
ਕਿ ਕਿੰਨੇ ਦਾ ਸੌਦਾ ਹੋਇਆ ਫਿਰ ਇਹ?
ਇਹ ਕਰਤੇ ਜੀ ਆਪਾਂ ਨੇ, ਵੈਸੇ ਅਸੀਂ ਜਿਹੜਾ ਨਵਾਂ ਦੇਖਿਆ ਤਾਂ ਉਹ ਸੀਗਾ ਗਿਆਰਾਂ ਹਜ਼ਾਰ ਦਾ ਜੀ।
ਗਿਆਰਾਂ ਹਜ਼ਾਰ ਦਾ ਪੂਰਾ।
ਹਾਂਜੀ ਹਾਂਜੀ ਹਾਂਜੀ, ਇਹ ਜਿਹੜਾ ਮਿਲ ਗਿਆ ਜੀ ਆਪਾਂ ਨੂੰ, ਇਹ ਮਿਲ ਗਿਆ ਆਪਾਂ ਨੂੰ ਚਾਰ ਹਜ਼ਾਰ, ਚਾਰ ਹਜ਼ਾਰ
ਆਪਾਂ ਉਦੋਂ ਪਤਾ ਕਰਕੇ ਆਏ ਤੇ ਲੁਧਿਆਣੇ ਗਏ ਤੇ ਜਿੱਦਣ ਬਰਮੇ ਲੈ ਕੇ ਆਏ ਆ, ਚਾਰ ਲੱਖ ਪੰਜ ਹਜ਼ਾਰ ਦਾ, ਪੰਜ ਸੌ ਰੁਪਏ ਦਾ, ਪੰਤਾਲੀ ਸੌ ਰੁਪਏ ਦਾ ਲਿਆਂਦਾ।
ਦੋ ਸੌ, ਦੋ ਸੌ ਤਿੰਨ ਸੌ, ਹਾਂ ਬਾਕੀ ਉੱਪਰ ਤਿੰਨ ਚਾਰ ਚਾਰ ਸੌ ਦਾ ਲੱਗ ਗਿਆ ਤੇਲ, ਬਾਕੀ ਮਿਲ ਗਿਆ।
ਹਾਂ
ਚਲੋ
ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਕੀ ਇੱਧਰ ਵਧੀਆ ਚੀਜ਼ ਹੈ।
ਸਦਾ ਬਾਹਰ ਗੱਡੀ ਹੈ ਜੀ ਇਹ ਨਾਲੇ। ਹਾਂਜੀ, ਕੰਪਿਊਟਰ ਵਾਲੀ ਕੰਪਨੀ ਆ, ਪਿਆ ਦੇਖ ਲਓ ਸਾਡਾ ਕੰਪਿਊਟਰ।
ਹਾਂ, ਤੇ ਇੱਧਰ ਲੱਗੇ ਹੋਏ ਨੇ ਕੰਮ ਕਾਰ ਕਰਨ। ਤੇ ਬਾਕੀ ਆਜੋ ਸਟਾਫ ਮੈਂਬਰਾਂ ਨਾਲ ਸਾਰਿਆਂ ਨਾਲ ਮਿਲਾਉਂਦੇ ਆ, ਕਰਦੇ ਆ, ਕਰਾਉਂਦੇ ਆ ਤੁਹਾਡੀ ਗੱਲਬਾਤ। ਹੋਰ ਸਿਆਪਾ ਛਿੜ ਗਿਆ ਹੁਣ ਇਹ ਸੱਤ ਵਾਲੀ ਊਂ ਬੰਦ ਕਰਤੀ, ਸੱਤ ਸਟਾਫ ਆਕਰਾਂ ਵਾਲੀ ਜਿਹੜੀ, ਮਤਲਬ ਜਿਵੇਂ ਹੁਣ ਰੈਗੂਲਰ ਮਾਡਲ ਨਹੀਂ ਹੋ ਗਿਆ ਇਕਵੰਜਾ ਇੰਚੀ ਮਸ਼ੀਨ ਪੰਜ ਸਟਾਫ ਆਕਰਾਂ ਚ ਕਰਤਾਰ ਵਿਸ਼ਾਲ ਟਾਈਪ, ਉਵੇਂ ਦੀ ਉਹ ਕਮੈਨ ਬਣਦੀ ਜ਼ਿਆਦਾ ਹੁਣ ਉੱਥੇ।
ਹੂੰ। ਅੱਛਾ। ਹੂੰ। ਆ ਹੁਣ ਤਾਂ ਕਹਿੰਦੇ ਉਹੀ ਟੈਪ ਬਣਾਉਣ ਲੱਗ ਗਏ।
ਹਾਂ, ਇਹ ਤਾਂ ਡਿਮਾਂਡ ਤੇ ਹੀ ਆ।
ਸੱਤ ਵਾਲੀ ਬੰਦ ਕਰਤੀ।
ਛੇ ਵਾਲੀ ਆਉਂਦੀ ਇਹਦੇ ਨਾਲ ਦੀ, ਆਹ ਵਾਲੀ ਜਿਹੜੀ ਆਪਣੀ ਖੜੀ ਹੈ, ਪਰ ਇਹ ਇਕਵੰਜਾ ਇੰਚ ਚ ਕਰਤੀ ਛੇ ਵਾਲੀ ਵੀ।
ਅੱਛਾ। ਚਲ।
ਪਰ ਆਹ ਚੁਰੰਜਾ ਇੰਚੀ ਹੁਣ ਤਾਂ ਕਰਕੇ ਅੱਜ ਸਮਾਨ ਲੈਣ ਚ ਉੱਥੇ ਪਹੁੰਚਿਆ ਫਿਰ ਮੈਂ ਵੀ ਇੱਕ ਤਾਂ ਗੁਟਕੇ ਲਿਆਂਦੇ। ਗੁਟਕੇ ਕਿੱਥੇ ਆ?
ਗੁਟਕੇ ਉਹ ਉੱਪਰ ਪਏ ਆ।
ਇਹ ਫਿਰ ਨਹੀਂ ਬਣਵਾਉਣੇ ਪੈਣੇ ਤੇ ਉਰੇ ਆਪਾਂ ਨੂੰ ਨਾਭੇ ਕੋਲ ਤੇ ਇੱਧਰ ਨੂੰ ਪਿੰਡ ਸੋਹਣਿਆ ਯਾਰ, ਪਤਾ ਨਹੀਂ ਕਿੱਥੇ ਗੁਟਕੇ ਬਣਦੇ ਆ। ਬਾਕੀ ਯਾਰ ਕਮੈਂਟ ਕਰਕੇ ਦੱਸੋ ਵੀ ਆਹ ਵਾਲੇ ਸਟਾਫ ਹੱਕ ਨਾਲੇ ਗੁਟਕੇ ਕਿੱਥੇ ਤਿਆਰ ਹੁੰਦੇ ਆ, ਕਿਹੜੇ ਪਿੰਡ। ਮਤਲਬ ਇੱਥੇ ਨਾ ਲੋਕਲ ਇੱਕ ਕਰ ਚਾਚੇ ਨਾਭੇ ਕੋਲ ਨਹੀਂ ਕਰਦਾ ਯਾਰ ਉਰੇ ਨੂੰ ਇੱਕ ਹੈ, ਨਾਭੇ ਕੋਲ ਨੂੰ ਤਿਆਰ ਕਰਦਾ ਉਰੇ ਨੂੰ ਇੱਕ ਗੁਟਕੇ ਇਹੋ ਜਿਹੇ।
ਹੂੰ। ਇਹ ਹੁਣ ਸਪੈਸ਼ਲ ਉੱਥੇ ਦੇ ਲੈ ਕੇ ਆਏ ਗੁਟਕੇ ਨੇ।
ਇਹ ਸਪੈਸ਼ਲ ਹੁਣ ਉੱਥੇ ਤੇ ਆਏ ਆ। ਹਾਂ,
ਅੱਛਾ।
ਇਹ ਹੁਣ ਮੈਂ ਪੰਜ ਪੰਜ ਪੀਸ ਲਿਆਇਆ ਇਹਦਾ ਤਾਂ ਕਾਰਨ ਤਾਂ ਹੁਣ ਆਹ ਦੇਖਾ ਜਿਹੜੀ ਆਹ ਘਸ ਗਏ ਨਾ ਹੁਣ ਇੱਧਰ ਮੰਨ ਲਾ ਇਹ, ਤੇ ਇਹ ਬਾਈ ਇਹਦੇ ਵਿੱਚੋਂ ਕੱਢਿਆ ਹੁਣ ਸਭ ਤੋਂ ਉਰਲੇ ਪਾਸੇ ਵਾਲਾ ਤਾਂ ਇਹ, ਤਾਂ ਇਹ ਮਤਲਬ ਇੰਨਾ ਰਗੜਿਆ ਗਿਆ ਜਿਹੜੀ ਕਰੈਂਕ ਦੇ ਉੱਪਰ ਮਾਲ ਉਰੇ ਥਾਈਂ ਲਿਪਟ ਗਿਆ ਤਾਂ ਇਹਦੇ ਅੱਧ ਤੱਕ ਸੈਂਟਰ ਤੱਕ ਮਾਲ ਲਿਪਟ ਗਿਆ, ਤਾਂ ਫਿਰ ਨੁਕਸਾਨ ਕਰੈਂਕ ਨੂੰ ਕਿਤੇ ਨਾ ਕਿਤੇ ਇਹਦਾ ਹੈਗਾ।
ਆ ਵਧੀਆ ਫਿਰ। ਇਹ ਢਿੱਲ ਦੇ ਕਰਨੇ ਜਾਂਦੇ ਆ।
ਜੇ ਇਹਨੂੰ ਐਂ ਘੁਮਾ ਕੇ ਪਾਉਨੇ ਆ ਫਿਰ ਉਰਲੇ ਪਾਸੇ ਨੂੰ ਇਹਨੇ ਬਾਸ਼ਲ ਦੇ ਉੱਪਰ ਚੜ ਜਿਆ ਕਰਨਾ ਤਾਂ ਤਾਂ ਕਰਕੇ ਵੀ ਹੁਣ ਡਾਇਆ ਉਹੀ ਹੈ ਸੇਮ ਆ, ਦੇਖੋ ਡਾਇਆ ਸੇਮ ਹੈ ਉਨਾ ਹੀ, ਤੇ ਨਵੇਂ ਆ ਗਏ ਇੰਨੇ ਚ ਦੇਖ ਲਓ ਕਰੈਂਕ ਦੀ ਜ਼ਿੰਦਗੀ ਬਣ ਜਾਂਦੀ ਆ ਹੋਰ।
ਇਹ ਵਿੱਚ ਵਿੱਚ ਹੋਰ ਲੱਕੜ ਵਾਲੇ ਆ, ਵਿੱਚ ਵਿੱਚ ਆਹ ਲੱਕੜ ਵਾਲੇ ਆ, ਹਨਾ?
ਵਿੱਚ ਵਿੱਚ ਤਾਂ ਪਲਾਈ ਦੇ ਉਹ ਆ।
ਹੂੰ। ਤੇ ਬਾਕੀ ਬਈ ਬਾਟ ਅੱਜ ਕੱਢ ਕੇ ਡੇਢ ਸੌ ਕਿਲੋਮੀਟਰ ਦੀ ਇੱਕ ਸਾਈਡ ਨੂੰ ਲਾ ਲਈ, ਆਉਣ ਜਾਣ ਦੇ ਲਾ ਮੈਨੂੰ ਤਿੰਨ ਸੌ ਕਿਲੋਮੀਟਰ ਬਣ ਗਿਆ। ਹਵਾ ਨੇ ਅੱਜ ਬੜਾ, ਮੈਂ ਤਾਂ ਪੰਗਾ ਲੈ ਲਿਆ, ਮੈਂ ਚੱਲ ਅੱਜ ਮੋਟਰਸਾਈਕਲ ਤੇ ਜਾਂਦੇ ਆ। ਮੈਨੂੰ ਆਦਤ ਹੈ ਜ਼ਿਆਦਾਤਰ ਵੀ ਹਾਂ ਵੀ ਕਿਤੇ ਲੋਕਲ ਵੀ ਜਾਣਾ ਜਾਂ ਕਿਤੇ ਵੀਹ ਪੰਜਾਹ ਕਿਲੋਮੀਟਰ ਤੇ ਜਾਣਾ, ਮੈਨੂੰ ਮੋਟਰਸਾਈਕਲ ਚੱਕਣ ਦੀ। ਮੈਂ ਚੱਲ ਕੱਲਾ ਯਾਰ ਨਿਆਰੇ ਨਾਲ ਜਾਈ ਜਾਊਂਗਾ। ਪਰ ਲਾਲੀ ਜਾਂਦੇ ਜਾਂਦੇ ਸਵੇਰੇ ਸਾਰੀ ਠੰਡ ਚੜ ਗਈ ਸੀ ਅੱਜ ਸਵੇਰੇ ਜਦ ਪਹੁੰਚਿਆ ਨਾ ਉੱਥੇ।
ਹੂੰ।
ਤੇ ਹੁਣ ਸੁਣੀ ਬਈ ਕਿੱਧਰ ਸਰਹੰਦ ਨੂੰ ਗਏ ਆ ਉਹ? ਮੈਂ ਸਰਹੰਦ ਨੂੰ ਗਏ ਆ ਉਹ। ਉਹ ਕੀ ਕੁਛ ਲੈਣ ਗਏ ਆ? ਅੱਛਾ। ਤੇ ਬਾਕੀ ਬਈ ਇੱਧਰ ਕੰਬਾਈਨ ਦਾ ਥ੍ਰੈਸ਼ਰ ਕਰਤਾ ਫਿੱਟ ਆਪਾਂ ਨੇ ਇੱਕ ਦਾ, ਹੁਣੇ ਹੁਣੇ ਚੜਾ ਕੇ ਹਟਿਆ ਹਲੇ। ਥ੍ਰੈਸ਼ਰ ਫਿੱਟ ਕਰਤਾ ਤੇ ਆਪਾਂ ਨੇ ਲਾਲੀ ਆਉਰੇ ਨੂੰ ਐਤਕੀ ਇਹਨਾਂ ਨੂੰ ਲਵਾਤਾ ਆਪਾਂ ਨੇ ਗ੍ਰਾਈਂਡਰ ਲਵਾਇਆ ਕੱਲਾ। ਤੇ ਅਗਲੇ ਸਾਲ ਬਾਸਕਟ ਤਾਂ ਆਪਾਂ ਨੇ ਜੇ ਦੇਖਦੇ ਆਂ ਵੀ ਚੇਂਜ ਕਰ ਲਈ, ਜੇ ਨਾ ਚੇਂਜ ਕਰੀ ਤਾਂ ਫੇਜ਼ ਲਵਾਵਾਂਗੇ। ਤੇ ਇੱਕ ਹੋਰ ਕਰਨਾ ਅੱਜ, ਜਿਵੇਂ ਬਾਰਾਂ ਲੱਗਣੀਆਂ ਨੇ ਨਾ, ਬਾਰਾਂ ਦੇ ਨਾਲ ਅਸੀਂ ਆਹ ਪੱਤੀਆਂ ਵੀ ਨਵੀਆਂ ਬਣਵਾਵਾਂਗੇ। ਇਹਨਾਂ ਦਾ ਨੁਕਸਾਨ ਵੀ ਬਹੁਤ ਹੈ। ਹੁਣ ਮੰਨ ਲਓ ਵੀ ਸੋਲਾਂ ਮਾਡਲ ਕੰਬਾਈਨ ਹੋ ਗਈ ਆਹ, ਜਦੋਂ ਇੱਥੋਂ ਰਗੜ ਕੇ ਬਾਹਰ ਪੱਟਦੇ ਆ ਨਾ ਹਰੇਕ ਵਾਰ, ਆਹ ਪੱਤੀ ਕਮਜ਼ੋਰ ਪੈ ਜਾਂਦੀ ਹੈ। ਇਹ ਪੱਤੀ ਕਮਜ਼ੋਰ ਵੀ ਪੈ ਗਈ, ਇਹ ਲੰਬੀ ਵੀ ਕਰਾਵਾਂਗੇ ਔਰ ਮੋਟੀ ਵੀ ਕਰਾਵਾਂਗੇ ਅਗਲੀ ਵਾਰ ਜਿਹੜੀ ਆ ਥ੍ਰੈਸ਼ਰ ਵਾਲੀ ਪੱਤੀ ਲਵਾਉਣੀ ਹੈ, ਕਿਉਂਕਿ ਇਹਦਾ ਲੰਬੀ ਦਾ ਇਹ ਨਿਆਰਾ ਰਹੂਗਾ ਵੀ ਆਪਾਂ ਨੂੰ ਬਾਸਕਟ ਦੇ ਵਿੱਚ ਉਰੇ ਥੋੜੀ ਜਿਹੀ ਇੱਕ ਜ਼ਿਆਦਾ ਆਪਾਂ ਨੂੰ ਵੇਲ ਮਿਲ ਜੂਗਾ ਹਨਾ ਉੱਪਰ ਥੱਲੇ ਕਰਨ ਵਾਸਤੇ।
ਕਵਰ ਕਰੇ। ਹੂੰ।
ਤੇ ਹੋਰ ਅੱਜ ਦੋ ਦਿਨ ਹੋ ਗਏ ਬਈ ਇਹੀ ਲੱਗੇ ਮੈਂ, ਕੱਲ ਅਸੀਂ ਟਰੈਕਟਰ ਲੈਣ ਗਏ ਵੇ ਤੇ ਹੋਰ ਪੁੱਛ ਰਿਹਾ ਤਾਂ ਕੀ ਕੰਮ ਕਾਰ ਕਰਿਆ। ਉਹ ਬੈਰਿੰਗ ਬੂਰਿੰਗ ਕਿੰਨੇ ਕੁ ਨਿਕਲੇ ਆ ਹੈ? ਇਹਦੇ ਬੈਰਿੰਗ ਕਿਹੜੇ ਕਿਹੜੇ ਪਏ ਆ ਦੱਸ ਮਾੜਾ ਜਿਹਾ ਵੀ ਥ੍ਰੈਸ਼ਰ ਵਾਲੇ ਪੈ ਗਏ।
ਇਹਦਾ ਇੱਕ ਪਿਆ ਜੇ ਥ੍ਰੈਸ਼ਰ ਵਾਲਾ ਇੱਧਰ ਲਾ।
ਹੋਰ
ਹੋਰ ਤਾਂ ਠੀਕ ਤਾਂ ਸਾਰਾ ਕੁਛ।
ਇੱਧਰ ਗੋਪੀ ਅੱਜ ਕੱਲ੍ਹ ਹੀ ਜੁੜ ਜਾ ਮੈਂ
ਹੌਲੀ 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 ਹੌਲੀ।
ਆ ਨਾ। ਹੁਣ ਹੋਜਿੰਗ ਲੈ ਕੇ ਆਇਆ ਸੀ ਯਾਰ ਮੈਂ ਅੱਜ ਨਵਾਂ, ਤੇ ਹੋਜਿੰਗ 'ਚ ਹਲਕਾ ਜਿਹਾ ਫਰਕ ਲੱਗਦਾ। ਹੁਣ ਜਿਹੜੇ ਨਵੇਂ ਮਾਡਲ ਵਾਲੇ ਬਣਾਉਣ ਲੱਗ ਗਏ ਉਹਦੇ 'ਚ ਹੁਣ ਫਰਕ ਹੈ, ਕਿਉਂਕਿ ਇਹ ਇੱਕ ਇੰਚ ਛੋਟਾ ਹੈ, ਇਹ ਇੱਕ ਇੰਚ ਛੋਟਾ ਹੋਜਿੰਗ। ਤੇ ਜਿਹੜੇ ਦੂਜਾ ਨਾਲ ਦਾ ਸੀ ਇਹਦਾ, ਉਹਦੇ 'ਚ ਅੰਦਰ ਜਿੱਥੇ ਬਾਰਾਂ ਸੌ ਦਸ ਦੇ ਬੈਰਿੰਗ ਪੈਂਦੇ ਆ ਉਹ ਢਿੱਲਾ ਪੈ ਗਿਆ ਸਾਈਜ਼ ਉਹਦੇ 'ਚ। ਹੁਣ ਸਾਈਜ਼ ਬਣਾਉਣ ਵਾਸਤੇ ਦੇ ਆਂਦਾ ਉਹ, ਤੇ ਇਹਨੂੰ ਕੱਢ ਲੈਂਦੇ ਆ ਇਹਦਾ, ਦੇਖਦੇ ਆ ਵੀ ਕੋਈ ਨਾ ਕੋਈ ਹਿੱਲਾ ਵਸੀਲਾ ਹਨਾ ਇਹ 'ਚ ਜੇ ਕੋਈ ਹੋਰ ਹੁੰਦਾ ਹੋਇਆ ਇਹਦਾ।
ਹੋਊਗਾ।
ਹਾਂ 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 ਕਰਾਂਗੇ ਕੋਈ ਨਾ ਕੋਈ ਹਿੱਲਾ ਵਸੀਲਾ।
ਆ ਵੀ ਖੋਲਦੇ ਬਾਈ ਨਟ।
ਨਿਕਲਿਆ ਹੁਣ ਆਇਓ ਆ ਗਿਆ। ਅੱਛਾ ਪੁੱਲਰ ਹੁਣ ਪਾਇਆ ਹਲੇ।
ਬੈਠਣ ਨੂੰ ਨਹੀਂ ਨਾ ਲੋਟ ਹੈਗਾ।
ਉਹ ਕਿਵੇਂ ਆ ਫਿਰ ਪ੍ਰੋਗਰਾਮ? ਬੰਬ ਬੁਲਾ ਦੇ ਸ਼ਾਫਟ ਦੀ ਅੱਜ।
ਮਾੜੀ ਘੁਮਾ ਦੂਏ ਬਸ ਨੂੰ।
ਤੇ ਆਪਾਂ ਨੇ ਬਾਹਰ ਉਤਾਰ ਸੇ ਦੀ ਫੀਡਰ। ਚਾਚਾ ਫੀਡਰ ਦਾ ਕੀ ਕੁਛ ਕਰਿਆ ਫਿਰ ਅੱਜ?
ਫੀਡਰ ਦਾ ਇੱਕ ਤਾਂ ਆਪਾਂ ਨੇ ਆਹ ਚਾਦਰ ਲਾਈ ਇਹਦੇ ਹੇਠਾਂ,
ਇਹ ਕਿਹੜੀ ਮਸ਼ੀਨ ਦਾ ਇਹ?
ਇਹ ਬੜੀ ਮਸ਼ੀਨ ਦਾ, ਤੇਰੇ ਵਾਲੀ ਮਸ਼ੀਨ ਦਾ।
ਅੱਛਾ, ਬੜੀ ਦਾ, ਠੀਕ ਹੈ।
ਹਾਂ, ਤੇ ਇਹਦਾ ਪਾਈਪ ਵਿੱਚ ਤੇ ਖਰਾਬ ਹੋ ਗਿਆ ਦਾ ਗੱਬੇ ਤੇ।
ਹਾਂ, ਜਿਹੜੀ ਗੱਬੇ ਸਪੋਰਟ ਹੁੰਦੀ ਹੈ।
ਹਾਂ, ਗੱਬੇ ਸਪੋਰਟ ਹੁੰਦੀ ਆ ਦੇਖ। ਹਾਂ, ਨਾ ਰਬੜਾ ਨਹੀਂ, ਗੇਰਾਂ ਦੇ ਕੋਲ ਚੱਲਦਾ ਇਹ, ਉਰੇ ਚੱਲਦਾ ਰਬੜਾ ਵਾਲਾ ਗਾਹਾਂ ਚਲੇਗਾ, ਸੈਂਟਰ 'ਚ ਚਲੇਗਾ।
ਪਹਿਲਾਂ ਰਬੜਾ ਨਹੀਂ ਚੱਲਦੀ ਹੁੰਦੀ ਇਹਦੇ ਪਰ? ਰਬੜਾ। ਅੱਛਾ, ਰਬੜਾ ਵਾਲਾ ਉਹ ਹੈ, ਰਬੜਾ ਵਾਲਾ ਗਾਹਾਂ ਹੈ ਸੈਂਟਰ 'ਚ। ਉਹ ਵੀ ਆਹੀ ਕੁਛ ਹੈ ਨਾ ਪਾਈਪ ਉਹ ਵੀ।
ਹਾਂ, ਇਹ
ਇਹ ਹੁਣ ਸਾਲਾ ਵਧੀਆ ਟੌਪ ਦਾ ਹੈਵੀ ਹੈ ਤਾਂ ਹੈਵੀ ਹੈ ਵੀ,
ਆਈ ਵੀ ਦਾ ਇਹ ਟੁੱਟ ਗਿਆ ਤਾਂ ਇਹ।
ਹਨਾ?
ਹਾਂ, ਟੁੱਟ ਗਿਆ ਤਾਂ ਫਿਰ ਉਹਦੇ ਕਾਰਨ ਕਰਕੇ ਫਿਰ ਪਿਛਲੇ ਸਾਲ ਸੀਜ਼ਨ ਤਾਂ ਆਪਾਂ ਨੇ ਬੈਂਡਿੰਗ ਕਰਕੇ ਚਲਾਤਾ ਦਾ ਕੰਮ।
ਹੂੰ, ਬਿਲਡਿੰਗ ਕਰਕੇ ਕੰਮ ਚਲਾ ਦਿੱਤਾ ਹਨਾ ਆਪਾਂ ਨੇ।
ਹੁਣ ਸੋਨੀ ਲੈਣ ਗਿਆ ਵਾ ਪਾਈਪ।
ਅੱਛਾ, ਹੁਣ ਮਤਲਬ ਇਹ ਪੱਟਿਆ ਕਿੱਥੋਂ ਆ? ਇੱਥੇ ਜੇ ਤੇ
ਇਹ ਪੱਟਿਆ। ਹਾਂ, ਇੱਥੇ ਪਲੇਟ ਪਈ ਹੋਣੀ ਆ ਆਪਣੇ ਪਾ ਇੱਥੇ।
ਪਲੇਟਾਂ ਕਿੱਥੇ? ਉਹ ਦੂਈ ਮਸ਼ੀਨ ਦਾ ਫਿਲਟਰ ਪਿਆ ਤੇ ਰੱਬ ਤੇਰਾ ਭਲਾ ਕਰੇ।
ਹਾਂ,
ਅ ਪਲੇਟਾਂ ਦੇਖੀ ਕਿਤੇ ਆ ਤਾਂ ਨਹੀਂ ਹੈਗੀਆਂ
ਕਿਹੜੀਆਂ?
ਪਰਾਂ ਪਈਆਂ ਜਿਹੜੀਆਂ?
ਨਹੀਂ, ਉਹ ਚੌੜੀ ਜੀ ਪਲੇਟ ਆ, ਉਹ ਸੋਨੀ ਨੇ ਰੱਖੀ ਵੀ ਹੋਣੀ ਆ ਕਿਤੇ ਉਰੇ।
ਅੱਛਾ, ਜਾਂ ਕਿਤੇ ਲੈ ਨਾ ਗਿਆ ਹੋਵੇ। ਆਹ ਪੁਲੀ ਕੀ ਕਹਿੰਦੇ ਤੁਸੀਂ ਵੀ ਪੁਲੀ ਲਿਆਉਣੀ ਹੈ?
ਉਹ ਪੁਲੀ ਦਾ ਆਹ ਇਹਦੇ ਨੇ ਯਾਰ ਆ ਗਾਜ ਤਿੜਕਿਆ ਪਤਾ ਇੱਕ ਦੋ, ਇਹਦਾ ਕੋਈ ਚੱਕਰ ਨਹੀਂ ਹੈਗਾ।
ਅੱਛਾ, ਫੀਡਰ ਵਾਲੀ।
ਹਾਂ, ਚੱਲ ਜਾਣੀ ਆ ਇਹ, ਦੇਖਦੀ ਆ ਇਹ ਤਾਂ ਕਰਕੇ।
ਹੂੰ, ਇਹ ਦੇਖਦੀ ਆ, ਦੇਖਦੀ। ਹਾਂ, ਦੇਖਦੀ ਪੁਲੀ ਆ ਇਹ।
ਬਾਕੀ ਤਾਂ ਠੀਕ ਆ ਇਹ, ਬਾਕੀ ਹੁਣ ਉਹਦਾ
ਹੁਣ ਫਰਕ ਪਾਤਾ, ਇਹ ਦਸ ਅਠਾਰਾਂ ਦੀ ਪੈਂਦੀ ਆ ਆਪਣੇ ਵਾਲੀ ਚ, ਹੁਣ ਵਾਲੀ ਚ ਹੋਰ ਪੈਂਦੀ ਆ, ਕੋਈ ਪਤਾ ਨਹੀਂ ਵੀਹ ਤੇ ਉੱਪਰ ਆ ਨੰਬਰ ਉਹਦਾ।
ਹਾਂ ਬਾਈ ਕਰਤੀ ਹੋਣੀ ਆ ਫਿਰ ਉਹਨਾਂ ਨੇ, ਲਾਭੇ ਵਾਲਿਆਂ ਨੂੰ ਬਾਈ ਪੈਂਦੀ ਆ।
ਹਾਂ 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 ਹਾਂ, ਬਸ ਬਸ ਉਵੇਂ ਹੀ ਬੜੀ ਉਹ ਕਰਤੀ, ਪੁਲੀ ਬੜੀ ਕਰਤੀ।
ਹੂੰ, ਉਹਦੇ ਕਾਰਨ ਕਰਕੇ ਹੁਣ ਉਹ
ਫਿਰ ਹੁਣ ਇਹਦਾ ਫੀਡਰ ਦੀ ਐਤਕੀ ਕਰਕੇ ਆਪਾਂ ਨੇ ਅਗਲੇ ਸਾਲ ਫਿਰ ਇਹਦੇ ਮੋਡੀਫਿਕੇਸ਼ਨ ਕਰ ਦੇਣੀ ਹੈ ਫੀਡਰ ਦੀ, ਚੱਕਰ ਚੁੰਡਾ ਕਰ ਦੇਣਾ।
ਉਹ ਤਾਂ ਹੋ ਜੂਗਾ ਐਤਕੀ ਦਾ। ਫਿਰ ਨਾ ਇਹਦਾ ਹੁਣ ਪਾਈਪ ਲੱਗੂਗਾ ਉਰੇ, ਉਰੇ ਆਪਣੇ ਪਾਈਪ ਲਾ ਦੇਣਾ ਇਹਦੇ।
ਹੂੰ, ਇਹ ਫੀਡਰ ਸਾਲੇ ਭਾਰੇ ਆ ਥੋੜੇ ਜਿਹੇ, ਚੌੜੇ ਹੋਣ ਕਰਕੇ ਨਾ, ਚੁਰੰਜਾ ਇੰਚੀ।
ਫਿਟਰ ਵੀ ਭਾਰੇ ਆ, ਕਟਰ ਵੀ ਬੜੇ ਆ ਥੋੜੇ ਜਿਹੇ ਇਹਦੇ।
ਕਟਰ ਵੀ ਬੜੇ ਆ, ਕੱਟ ਕਟਰ ਦਾ ਵਜਨ ਬਹੁਤ ਰਹਿੰਦਾ।
ਹਾਂ, ਕਟਰ ਦਾ ਵਜਨ ਫਰਕ ਪੈਂਦਾ।
ਹੁਣ ਇਹ ਫੀਡਰ ਦੇ ਉੱਤੇ ਬਾਹਰ ਬਾਹਰ ਕਟਰ ਬਾਰ ਦੀ ਚੌੜਾਈ ਪੌਣੇ ਅਠਾਰਾਂ ਫੁੱਟ ਬਣਦੀ ਹੈ ਇਹ ਫੀਡਰ ਦੇ ਉੱਤੇ, ਫਿਰ ਵਜਨ ਕਿੰਨਾ ਬਣਦਾ ਯਾਰ?
ਹੂੰ, ਫੇਰ ਫੇਰ ਵਜਨ ਵੀ ਬਣਦਾ।
ਆਮ ਮਸ਼ੀਨ ਦਾ ਸਾਢੇ ਤੇਰਾਂ ਹੁੰਦਾ, ਮੰਨ ਲਾ ਵੀ ਤੂੰ ਮੋਟਰ ਬਾਹਰ ਲਾ ਕੇ ਪੰਦਰਾਂ ਫੁੱਟ ਬਣ ਜੂਗਾ ਬਾਹਰ, ਤਿੰਨ ਫੁੱਟ ਵੱਧਦਾ ਸਾਲਾ,
ਸਾਢੇ ਤੇਰਾਂ, ਹਾਂ ਪੰਦਰਾਂ ਫੁੱਟ ਆਪਣੇ ਉਰੇ ਅੰਡਰ ਬ੍ਰਿਜ ਵਿੱਚ ਨੂੰ ਇਹ ਪੂਰੀ ਪੂਰੀ ਲੰਘਦੀ ਆ ਮਸ਼ੀਨ।
ਪੂਰੀ ਪੂਰੀ ਲੰਘਦੀ ਆ।
ਹਾਂ,
ਵੀਹ ਫੁੱਟ ਹੈ ਮੈਨੂੰ ਲੱਗਦਾ ਅੰਡਰ ਬ੍ਰਿਜ ਆਪਣਾ, ਅਠਾਰਾਂ ਅਠਾਰਾਂ ਮੈਨੂੰ ਵੀਹ ਲੱਗਦਾ।
ਅਠਾਰਾਂ ਹੈ, ਅਠਾਰਾਂ ਹੈ, ਨਹੀਂ ਅਠਾਰਾਂ ਦੱਸ ਦਿੰਦੇ ਉਹ ਜਦ ਉਹਨਾਂ ਨੇ ਬਣਾਇਆ ਤਾਂ ਕਹਿੰਦੇ ਵੀ ਅਠਾਰਾਂ ਹੈ।
ਇਹ ਅੰਡਰ ਬ੍ਰਿਜ ਅਠਾਰਾਂ, ਜਿੱਥੇ ਗੱਬੇ ਜਾ ਕੇ ਪੁਲੀਆਂ, ਜਿਹੜਾ ਸਾਈਡ ਹੈ ਉਹ ਵੀਹ ਹੈ ਮੇਰੇ ਖਿਆਲ ਨਾਲ।
ਹਾਂ, ਗੱਬੇ ਜਾ ਕੇ ਆ ਹੋਊਗਾ ਵੀਹ ਹੋਊਗਾ ਫਿਰ।
ਹਾਂ, ਉਹ ਵੀਹ ਹੈ ਘੱਟੋ ਘੱਟ।
ਹੂੰ,
ਉਹ ਉਹ ਵਿੱਚ ਜੇ ਗੱਬੇ ਜਾ ਕੇ ਤਾਂ ਪੂਰੀ ਪੂਰੀ ਹੋ ਜਾਂਦੀ ਹੈ, ਜਮਾਂ ਹੀ ਗੁੰਜਾਇਸ਼ ਨਹੀਂ ਰਹਿੰਦੀ ਜਮਾਂ ਵੀ।
ਗੱਬੇ ਜਾ ਕੇ ਤਾਂ ਫਿਰ ਪੂਰੀ ਪੂਰੀ ਹੋ ਜਾਂਦੀ ਆ।
ਹਾਂ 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 ਹਾਂ, ਉਹ ਭੱਜੀ ਜਾਂਦੀ ਹੈ ਦੂਈ।
ਹਾਂ, ਉਹ ਤਾਂ ਫਿਰ ਕਟਰਵਾਲ ਛੋਟਾ ਯਾਰ, ਤਾਂ ਕਰਕੇ।
ਹਾਂ, ਉਹ ਕਟਰ ਬਾਰ ਛੋਟਾ ਤਾਂ ਕਰਕੇ ਭੱਜੀ ਜਾਂਦੀ ਹੈ। ਆਹ ਟੋਟਾ ਪਿਛਲੀ ਵਾਰ ਲਾਤਾ, ਆਹ ਠੀਕ ਰਿਹਾ ਚਾਦਰ ਹਨਾ, ਆਹ ਜਿਹੜਾ ਪਿਛਲੀ ਵਾਰ ਲਿਆ ਤਾਂ ਹਨਾ।
ਚੱਲ ਇੰਨਾ ਵੀ ਇੰਨਾ ਵੀ ਫਾਇਦਾ। ਹਾਂ, ਆਹ ਤਾਂ ਠੀਕ ਆ, ਪਰ ਪਟੇ ਸਾਰਾ ਕੁਝ ਠੀਕ ਆ।
ਹੂੰ, ਪੱਟੇ ਵੀ ਠੀਕ ਆ ਹਨਾ, ਪੱਟੇ ਵੀ ਠੀਕ ਆ। ਉੱਪਰੋਂ ਤਾਂ ਸਾਰੇ ਫਿਟਰ ਨਵੇਂ ਵਰਗੇ ਹੀ ਪਏ ਆ, ਬਸ ਥੱਲੇ ਵਾਲੀ ਚਾਦਰ ਦੁਬਾਰ ਤੇ ਲੱਗੂਗੀ ਜੇ ਲੱਗੀ। ਹਾਲ ਤਾਂ ਇਹ ਵੀ ਠੀਕ ਚੱਲ ਰਹੀ ਹਾਲ ਤਾਂ ਫਿਲਹਾਲ।
ਮੈਂ ਗਾਹਾਂ ਨੂੰ ਲਵਾਵਾਂਗੇ ਚਾਦਰ, ਜਿਹੜਾ ਪੈਂਚਰ ਜਾਂ ਚੱਕੇ ਜਾਣਗੇ।
ਹਾਂ, ਮੈਨੂੰ ਲੱਗਦਾ ਨਹੀਂ ਵੀ ਗਾਹਾਂ ਨੂੰ ਵੀ ਜਾਊਗੀ, ਹਲੇ ਚੱਲੀ ਜਾਣੀ ਆ ਇਹ। ਅੱਛਾ, ਆਹ ਗੇਅਰ ਗੂਰ ਦੇਖ ਲਓ ਇਹਦੇ, ਆ ਤਾਂ ਨਹੀਂ ਹਲੇ
ਆਹ ਤਾਂ ਠੀਕ ਆ, ਇਹਨਾਂ ਨੂੰ ਨਹੀਂ ਕੁਛ ਹੁੰਦਾ ਹੈਗਾ ਯਾਰ, ਇਹ ਤਾਂ ਓਕੇ ਆ।
ਠੀਕ ਹੈ ਨਾ।
ਹੂੰ,
ਚੱਲ ਕਿੰਨੇ ਨੌ ਦਿਨ ਤਾਂ ਚੱਲਣੇ ਆ, ਦਸ ਦਿਨ।
ਅੱਠ ਦਿਨ ਦਾ ਸੀਜ਼ਨ ਹੁੰਦਾ ਕਣਕ ਦਾ ਸਿਰਫ, ਆਪਾਂ ਕਿਹੜੇ ਬਾਹਰ ਜਾਣਾ।
ਆਪਾਂ ਕਿਹੜੇ ਬਾਹਰ ਜਾਂਦੇ ਕਿਤੇ ਲੈ ਕੇ,
ਅੱਠ ਦਿਨ ਦੇ ਵਿੱਚ
ਮਾੜਾ ਮੋਟਾ ਜਾਇਆ ਕਰੀਏ ਬਾਹਰ ਆਪਾਂ ਵੀ ਮਸ਼ੀਨ ਲੈ ਕੇ, ਹਨਾ, ਮਸ਼ੀਨ ਲੈ ਕੇ।
ਕੁਝ ਨਹੀਂ ਬਣਦਾ ਹੈਗਾ, ਕੁਝ ਨਹੀਂ ਬਣਦਾ ਬਾਹਰ ਜਾ ਕੇ ਵੀ।
ਸਹੀ ਗੱਲ ਹੈ ਤੇਰੀ।
ਪਿਛਲੇ ਸਾਲ ਆਪਾਂ ਦੇਖ ਕੇ ਆਏ ਜਾ ਕੇ ਝੂਟਾ।
ਪਿਛਲੀ ਵਾਰ ਗਏ ਤੇ ਹਨਾ ਹੁਸ਼ਿਆਰਪੁਰ।
ਹਾਂ, ਮਸ਼ੀਨਾਂ ਦੀ ਰਗੜਾਈ ਹੋਈ ਜਾਂਦੀ ਆ ਉੱਥੇ, ਰੇਤੇ ਵਾਲੀਆਂ ਜ਼ਮੀਨਾਂ, ਕਿਆ ਫਾਇਦਾ।
ਗੱਲ ਸਹੀ। ਹਾਂ, ਕੰਬਾਈਨ ਦਾ ਥੋੜਾ ਜਿਹਾ ਹੁੰਦਾ ਸਿਸਟਮ ਜ਼ਿਆਦਾ।
ਹੂੰ
ਉਹ ਕੰਬਾਈਨ ਖੜਕਦੀ ਵੀ ਤਾਂ ਹੀ ਹੈ ਜ਼ਿਆਦਾ।
ਖੜਕਦੀ ਆ ਹੁਣ ਫਿਰ ਇਹਨੇ ਚਲਾਉਣੇ ਵਾਲੇ ਕਿਹੜੇ ਘੱਟ ਗੁਜ਼ਾਰਦਾ ਅਗਲਾ, ਹਰੇਕ ਤੇਰੇ ਬੈਲ ਕਾ ਹੈ।
ਆ ਮਕੈਨੀਕਲ ਗੱਡੀ ਵੀ ਇੱਕ ਆਹ ਦੂਜੀ ਆ ਦੂਜੀ ਘੋੜੀ ਵੀ ਬਾਹਰ ਕੱਢੀ ਵੀ ਹੈ।
ਕਿਹੜੀ ਆ ਤਾਂ ਉਹਦੇ ਹਾਂ ਸਾਡਾ ਮਕੈਨੀਕਲ ਕੋਲੇ ਵਾਲੀ ਮਸ਼ੀਨ ਦਾ ਹੀ ਆ ਇਹ।
ਅੱਛਾ, ਉਹ ਉੱਥੇ ਜੈਕ ਪਏ ਆ, ਇਹਨੂੰ ਵੀ ਕੋਲੇ ਰੱਖਦੇ ਉੱਥੇ। ਹੂੰ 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 ਗੋਲਾ ਇਹਦੇ ਵੀ ਖਾਸਾ ਲਿਪਟਿਆ ਵਾ ਮਸ਼ੀਨ ਦੇ ਵੀ।
ਅੱਜ ਲੈ ਕੇ ਤੇ ਇਹ ਇੱਧਰ ਗੋਲ ਪਈ ਸੀ।
ਰਬਟਾਂ ਪਿਛਲੀ ਵਾਰ ਨਵੀਆਂ ਪਾਤੀ ਤੇ ਚੈਨ ਬਚੀ ਰਹਿੰਦੀ ਜੀ ਇਹਦੇ ਨਾਲ। ਜੇ ਆਪਾਂ ਰਬੜਾਂ ਪਾ ਕੇ ਰੱਖਾਂਗੇ ਨਾ ਫੀਡਰ ਵਾਲੀਆਂ ਤਾਂ ਚੈਨ ਬਚੀ ਰਹਿੰਦੀ,
ਹਾਂ, ਜਿਹੜੀਆਂ ਰਗੜਾਂ ਨਾ ਇਹਦੇ ਨਾਲ ਚੈਨ ਨੂੰ ਬਹੁਤ ਫਰਕ ਪੈਂਦਾ।
ਫਰਕ ਰਹਿੰਦਾ ਇਹਦੇ ਨਾਲ।
ਹੂੰ
ਹਾਂ ਬਿਲਕੁਲ ਬਿਲਕੁਲ। ਤੇ ਇਹਦੇ ਪਲੇਟਾਂ ਪਲੂਟਾਂ ਲਾਤੀ ਤੇ ਉਹਦੇ ਕੁਝ ਹੋਰ ਜੁਗਾੜ ਕਰਿਆ ਵਾ ਸੀ ਨੇ ਫਿਰ ਬਾਅਦ ਚ। ਇਹਦੀਆਂ ਟੈਨਾਂ ਲਿਆਂਦੀਆਂ, ਟੈਨਾਂ ਕਸਾਂਗੇ ਹੁਣ ਆਹ ਕਟਰਬਾਰ ਦੀਆਂ, ਬੜੀ ਮੋਟਰ ਵਾਲੇ ਦੀਆਂ। ਅੱਜ ਉੱਥੇ ਮੈਂ ਬਰਨਾਲੇ ਗਿਆ ਬਾਈ, ਉਹ ਵੀ ਜਾਣਦੇ ਤੇ ਕਹਿੰਦੇ ਯਾਰ ਵੀ ਮੋਟਰ ਤਾਂ ਚੇਂਜ ਕਰਾ ਲਈ। ਕਈ ਵੀਡੀਓ ਦੇਖਦੇ ਤੇ ਆਪਣੀਆਂ ਜਿਹੜੇ ਉੱਥੇ ਕੰਮ ਕਰਦੇ ਆ, ਕਹਿੰਦੇ ਐਂ ਤੇ ਐਂ ਕਰ ਲਿਆ।
ਹੂੰ ਵੀਡੀਓ ਦੇਖਦਾ, ਵੀਡੀਓ ਦਾ ਫਰਕ ਬਹੁਤ ਪੈਂਦਾ।
ਇਹਦੇ ਵੀ ਕੰਮ ਹੁਣ ਵਧੀਆ ਹੋ ਗਿਆ। ਦੇਖ ਥੱਲੇ ਵਾਲੇ ਨਟ ਵੀ ਪੈ ਗਏ ਜਿਹੜੇ ਥੱਲੇ ਵਾਲੇ ਐਂਗਲ ਦੇ।
ਪਤਾ ਗੱਲ ਕਿਆ, ਜਿਹੜੀ ਦੂਈ ਮੋਟਰ ਸੀ ਉਹ ਨਾ ਵਾਈਬ੍ਰੇਸ਼ਨ ਜੀ ਕਰੀ ਜਾਂਦੀ ਸੀ, ਹੁਣ ਇਹ ਸਾਇਲੈਂਟ ਜੀ ਚੱਲਦੀ ਆ, ਕੋਈ ਆਵਾਜ਼ ਨਹੀਂ ਹੈਗੀ।
ਹੂੰ ਇਹ ਸਾਇਲੈਂਟ ਜੀ ਚ ਬਸ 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 ਹੁਣ ਜਣੀ ਐਤਕੀ ਨਜ਼ਾਰਾ ਰਹੂਗਾ ਪੂਰਾ।
ਨਜ਼ਾਰਾ ਰਹੂਗਾ, ਪੈਸੇ ਲੱਗ ਗਏ, ਨਜ਼ਾਰਾ ਆਪੇ ਰਹਿਣਾ।
ਉਹ ਖੇੜੇ ਵਾਲੇ ਵਿੱਕੀ ਬਾਈ ਦਾ ਫੋਨ ਆਇਆ ਤਾਂ ਉਹ ਕਹਿੰਦਾ ਇੱਕ ਦੋ ਵਾਰ ਗਰੀਸ ਕਰ ਲਈ ਇਹਨੂੰ, ਕਹਿੰਦਾ ਕਿਤੇ ਨਹੀਂ ਜਾਂਦੀ।
ਕਾਹਨੂੰ?
ਉਹ ਖੇੜੇ ਵਾਲੇ ਵਿੱਕੀ ਬਾਈ ਦਾ ਕਹਿੰਦਾ ਇੰਨਾ ਨਜ਼ਾਰਾ, ਕਹਿੰਦਾ ਅਸੀਂ ਵੀ ਪਹਿਲਾਂ ਡਰੀ ਜਾਂਦੇ ਤੇ ਗੁਰਦੀਪ ਮਸ਼ੀਨ ਨੂੰ ਆਈ ਤੀ ਮੋਟਰ।
ਹਾਂ ਅੱਛਾ,
ਕਹਿੰਦਾ ਵੀ ਗੁਰਦੀਪ ਮਸ਼ੀਨ ਤੇ ਬਾਅਦ ਹੁਣ ਇਹੋ ਜਿਹਾ ਵੀ ਕਰਤਾਰ ਵਿਸ਼ਾਲ ਨੂੰ ਵੀ ਉਹੀ ਆ, ਕਹਿੰਦਾ ਆਨੰਦ ਆਉਂਦਾ ਪੂਰਾ।
ਹਾਂ ਠੀਕ ਆ, ਉਹ ਆਹ ਮੋਟਰਾਂ ਵਧੀਆ ਯਾਰ ਇਹ।
ਹੂੰ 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 ਮੋਟਰਾਂ ਵਧੀਆ। ਤੇ ਬਾਕੀ ਫਰੰਟ ਔਗਰ ਠੀਕ ਹੈ ਨਾ?
ਹੂੰ ਦੂਈ ਨੂੰ ਹੈਵਲ ਆ, ਉਹ ਹੈਵਲ।
ਫਰੰਟ ਔਗਰ ਵੀ ਹਲੇ ਆਪਣਾ ਕਟਰ ਦਾ ਤਾਂ ਕੋਈ ਰੁਪਈਆ ਲੱਗਣੇ ਵਾਲਾ ਨਹੀਂ ਹਲੇ।
ਹਾਂ ਕਟਰ ਦੇ ਕਟਰ ਦੇ ਤਾਂ ਕੁਛ ਨਹੀਂ ਹੋਣਾ ਯਾਰ, ਕਟਰ ਦਾ ਆਪਣੇ ਇੱਕ ਬਸ ਸਟਿੱਪਾਂ ਸਟਿੱਪਾਂ ਤਿਆਰ ਕਰਕੇ ਰੱਖੀ ਹੋਈ,
ਕਟਰ ਤਾਂ ਤਕੜੇ ਇਹਨਾਂ ਦੇ, ਕਟਰ ਤਾਂ ਤਕੜੇ ਹਲੇ। ਅੱਛਾ, ਜੇ ਕਿਤੇ ਜਿਵੇਂ ਸੋਲਾਂ ਮਾਡਲ ਤੇ ਆਪਾਂ ਬਾਹਰ ਜਾਂਦੇ ਜੁੰਦੇ ਹੁੰਦੇ ਫਿਰ ਖਰਚਾ ਵੱਧ ਵੱਧ ਹੋਈ ਜਾ ਕਰਨਾ, ਫਿਰ ਰਿਪੇਅਰ ਵੱਧ ਕਰਦੀ ਹੈ ਮਸ਼ੀਨ ਹਨਾ।
ਫੇਰ ਤਾਂ ਬਚ ਜਾਂਦਾ ਯਾਰ ਉਹ। ਤੁਹਾਨੂੰ ਤਾਂ ਫਿਰ ਟਾਇਰ ਵੀ ਪੈ ਜਾਣੇ ਤੇ ਹੋਰ ਕਿਆ, ਟਾਇਰ ਦੇ ਲੈਣਾ ਤੇ
ਟਾਇਰ ਵੀ ਵੇਚਣੇ ਤੇ ਹਲੇ ਟਾਇਰ ਵੀ ਸਹੀ ਹੈ। ਚਲ ਆ ਜਾਓ ਫਿਰ ਉਧਰ ਦੇਖੀ ਜਾ ਕੇ ਪਰਲੇ ਕਰ ਕੋਈ ਨਾ ਕੋਈ ਕਾਰਵਾਈ।
ਲਾ ਦੇ ਤੇ। ਚਲੋ
ਆਹ ਰੂਟਾਵੇਟਰ ਕੱਢਿਆ ਅੱਜ ਬਾਹਰ, ਇਹਦਾ ਕਰਿਆ ਕੁਛ ਅੱਜ
ਆ ਲੈ ਲੈ ਭਾਈ ਸਮਾਨ ਉਧਰ ਨੂੰ ਫਿਰ। ਫੌਜੀ ਨੇ ਧੋਇਆ ਤਾਂ ਅੱਜ ਇਹ, ਕਹਿੰਦਾ ਲਿਬੜਿਆ ਵਾ, ਧੋ ਕੇ ਫਿਰ ਰਗੜਾ ਦਿੱਤਾ।
ਧੋਤਾ ਇਹ। ਅੱਛਾ
ਇੰਨੇ ਨੂੰ ਫਿਰ ਰਿਸ਼ਤੇਦਾਰ ਆ ਗਏ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਚੱਲੀਏ ਫਿਰ ਉੱਧਰ।
ਹਾਂ ਚਲੋ ਚੱਲੀਏ, ਆ ਜਾਓ ਫਿਰ ਦੇਖੀਏ ਉਧਰ ਕਾਰਵਾਈ। ਖੜ ਜਾ ਖੜ ਜਾ।
ਖੜੇ ਕਰਤਾ ਤਾ। ਉਹ ਮਾਸੜ ਨੇ ਜੇ ਕਰਿਆ ਵਾ ਹੁੰਦਾ ਫਿਰ ਕਰਕੇ।
ਇਹ ਫਿਰ ਆਪਣਾ ਮੰਡੀ ਛੱਡਿਆ ਪਾਉਂਦਾ ਬੰਦਾ, ਇਹ ਮੰਡੀ ਬੋਰਡ 'ਚ ਲੱਗਿਆ ਹੋਇਆ ਮਤਲਬ ਇਹ।
ਹਾਂ, ਮੈਂ ਮੰਡੀ ਬੋਰਡ 'ਚ ਲੱਗਿਆ ਵਾ ਤਾਂ ਇਹ ਮੰਡੇ ਵੀ ਆਹ ਬ- ਵੇਚਦਾ ਤਾਂ ਇਹੀ ਆ।
ਹਾਂ, ਮੰਡੀ ਬੋਰਡ 'ਚ ਲੱਗਿਆ ਹੋਇਆ। ਕਿਆ ਕਿਆ ਵੇਚਦਾ ਇਹ?
ਸਾਰਾ ਕੁਝ, ਝਾਰ ਵੀ ਵੇਚਦਾ ਇਹ, ਜੀਰੀ ਵੀ ਵੇਚਦਾ, ਕਣਕ ਵੀ ਵੇਚਦਾ।
ਪੂਰਾ ਦੱਸਿਆ ਕਰ ਵੀ ਵੇਚਦਾ ਤਾਂ ਇਹ, ਵੇਚਣ 'ਚ ਬਹੁਤ ਕੁਛ ਆ ਜਾਂਦਾ ਹੁੰਦਾ। ਤਾਂ ਹੁਣ ਕੀ ਮੁੱਦਾ ਕੀ ਉੱਠਿਆ ਤਾਂ ਆਪਣਾ
ਮੁੱਦਾ ਤਾਂ ਇਹਦਾ ਤਾਂ ਬੱਟਿਆਂ ਦਾ, ਕਹਿੰਦਾ ਮੰਡੀ 'ਚ ਕੰਡੇ 'ਚ, ਕਹਿੰਦਾ ਉੱਥੇ ਸੈੱਟ ਮਾਇਓ ਕਰਦਾ ਮੰਡੀ 'ਚ।
ਕੰਡੇ ਦਾ? ਕਹਿੰਦੇ ਵੀ ਕੰਡਾ ਲਿਆਂਦਾ ਵੀ ਮੈਂ ਜਦ ਆ ਕੇ ਵਜਨ ਤੋਲਿਆ ਮੈਨੂੰ ਫਰਕ ਲੱਗਿਆ।
ਜਿੰਨੇ ਵੀ ਕੰਡੀ 'ਚ ਮੰਡੇ ਆ, ਹਾਂ, ਕੱਲੇ ਆ
ਮੰਡੀ ਮੰਡੀ 'ਚ
ਕੰਡੀ ਚ ਕੰਡੀ ਚ ਮੁੰਡੇ ਆ।
ਮੰਡੀ 'ਚ।
ਜਿਹਨੇ ਮੰਡੀ 'ਚ ਕੰਡੇ ਆ, ਹਾਂ
ਹਾਂ ਹਾਂ ਹਾਂ, ਉਹਦੇ ਵਿੱਚ ਕਹਿੰਦਾ ਮੈਂ ਸਾਰਿਆਂ ਸਾਰਿਆਂ ਦੇ ਮਾਇਓ ਚੈੱਕ ਕਰਦਾ ਕਹਿੰਦਾ।
ਪਾਰਟੀਸਪੇਟ ਕਰਦਾ ਰਿਹਾ। ਤੇ ਹੁਣ ਇਹਨੇ ਵਜਨ ਤੋਲਿਆ, ਇੱਟ ਤਿੰਨ ਕਿਲੋ ਦੀ ਤੋਲਤੀ ਤੇ ਵਜਨ ਸੈੱਟ ਆ ਗਿਆ ਹੁਣ।
ਹਾਂ ਹਾਂ,
ਤੇ ਹੁਣ ਜ਼ੀਰੋ ਜ਼ੀਰੋ ਹੈ,
ਜ਼ੀਰੋ ਜ਼ੀਰੋ ਜਮਾ ਓਕੇ, ਕੋਈ ਫਾਲਟ ਨਹੀਂ।
ਕੋਈ ਫਾਲਟ? ਠੀਕ ਹੈ, ਆਪਾਂ ਨੇ ਇਹਦੇ ਬੱਟੇ ਟੈਸਟ ਕਰਾ ਲੈਣੇ ਆ ਹੁਣ।
ਲੈ ਬੱਟੇ ਟੱਕ ਟੰਗ ਤੇ ਬੱਟੇ
ਬੱਟੇ ਦਾ ਟੈਸਟ ਹੁੰਦੇ ਆ।
ਨਹੀਂ ਚਾਚਾ, ਸਾਲ ਬਾਅਦ ਕਰਾਉਣੇ ਹੁੰਦੇ ਆ, ਆਪਾਂ
ਟੈਸਟ
ਹਾਂ, ਬੱਟੇ
ਕਰਾ ਲਾਂਗੇ ਹਨਾ, ਸੰਤੁਸ਼ਟੀ ਜੀ ਰਹੂਗੀ।
ਤੇਰਾ ਵਾ ਕਿੰਨੇ ਕਿਲੋ ਦਾ?
ਕਿਤੇ ਆਪਾਂ ਪੰਜਾਹ ਕਿਲੋ ਇੱਧਰ ਦੱਸੀ ਜਾਵੇ, ਪਾਈ ਜਾਈਏ ਮਾਲ ਪਚਵੰਜਾ ਪਚਵੰਜਾ ਕਿਲੋ, ਜਿਵੇਂ ਕਿਤੇ ਮਾਲ ਵੇਚਣਾ।
ਫਿਰ ਫਿਰ ਕੰਡਾ ਵੀ ਤਾਂ ਚੈੱਕ ਹੋਊਗਾ।
ਕੰਡਾ ਨਹੀਂ ਚੈੱਕ ਹੁੰਦਾ, ਇਕੱਲੇ ਬੱਟੇ ਬੱਟੇ ਚੈੱਕ ਹੁੰਦੇ।
ਤੇ ਜੇ ਕੰਡੇ 'ਚ ਫਰਕ ਹੋਵੇ ਬੱਟੇ 'ਚ?
ਕੰਡੇ 'ਚ ਕਹਤੇ ਉਹ ਕੰਡੇ 'ਚ ਐਡਜਸਟਮੈਂਟ ਦਿੱਤੀ ਤਾਂ ਹੈਗੀ, ਹੁਣ ਆਪਾਂ ਨੇ ਜ਼ੀਰੋ ਪਰ ਕਰ ਲਿਆ, ਸੈਂਟਰ ਦਾ ਖੜਦਾ ਪੂਰਾ।
ਆਪਾਂ ਆਪਾਂ ਨੇ ਇੱਕ ਵਾਰੀ ਨਾ ਦੂਏ ਘ- ਘਰਾਂ ਜੋਕ ਕੇ ਜਿਵੇਂ ਬੱਟੇ ਆ ਦੂਏ ਦੋ ਤੋਲ ਕੇ ਆਪਾਂ ਇਹਦੇ ਪਰ ਤੋਲ, ਬਸ ਠੀਕ ਆ।
ਇਲੈਕਟ੍ਰੋਨਿਕ ਤੇ ਤੋਲ ਲਾਂਗੇ। ਗੱਲ ਮੁੱਕ ਗਿਆ, ਮਿਰਚਾਂ ਮੁਰਚਾਂ ਛੱਡ।
ਲਿਆ ਤਾਂ ਹੋਣਾ ਕੋਈ ਅੰਦਰ ਤੇ।
ਹਲਦੀ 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 ਕਿਲੋ ਤੋਲਦੇ ਆ।
ਹਲਦੀ ਲਿਆ,
ਉਹ ਮੈਂ ਕਹਿੰਦਾ ਇੱਕ ਇੱਕੋ ਰੇਟ ਤੋਲੂਗੇ ਇੱਕੋ ਰੇਟ।
ਮਸਾਲਾ ਲਿਆ।
ਲਾਲੀ, ਤੇਰਾ ਹੱਥ ਕਿੰਨੇ ਕਿੰਨੇ ਕਿਲੋ ਦਾ ਤੇਰਾ? ਸਨੀ ਦਿਓਲ ਦਾ ਢਾਈ ਕਿਲੋ ਦਾ ਨਾ, ਤੇਰਾ ਕਿੰਨੇ ਦਾ?
ਨਾ ਬਈ,
ਚੱਲ ਛੱਡ ਕੋਈ
ਇਹ ਗੱਲ ਮੁੱਕ ਗਿਆ ਚਲੇ ਡੰਗਰ ਹੈਗੇ ਚ
ਨਹੀਂ, ਹੁਣ ਹੁਣ ਉਹ ਉਹ ਗੱਲ ਤਾਂ ਨਹੀਂ ਕਹਿ ਸਕਦਾ ਇਹ ਮੈਨੂੰ।
ਤਾਂ ਹੁਣ ਹੁਣੇ ਹੁਣ ਬਾਈ ਇਹ ਇੱਕ ਵੀਰ ਜੀ,
ਐ ਨਹੀਂ।
ਚੁੱਪ ਚੁੱਪ, ਖਮੋਸ਼ ਖਮੋਸ਼।
ਵੀਰ ਜੀ ਹੁਣ ਇੱਕ ਹਾਂ ਕਹਿਣਾ ਨਹੀਂ, ਮੇਰੀ ਗੱਲ ਸੁਣ,
ਫਿਰ ਹੁਣ ਨਹੀਂ ਕਹਿਣਾ, ਹੁਣ ਨਹੀਂ ਕਹਿਣਾ, ਹੁਣ ਨਹੀਂ ਕਹਿਣਾ ਬਾਹਰ ਜਾਂ ਫੇਰ ਕਹੂਗਾ ਫੇਰ।
ਹਾਂ
ਡੰਗਰ ਹੈਗੇ ਚਾਰ ਪੰਡਾ ਹੋ ਗਈਆਂ ਪੰਜ, ਕੱਲੀ ਕੱਲੀ ਨੂੰ ਡੇਢ ਡੇਢ ਸਵਾ ਸਵਾ ਪੰਡਾ ਹੋਊਗੀ।
ਬਈ, ਆਪਣੇ ਘਰ ਸਿਰਫ ਘਰ ਦੇ ਦੁੱਧ ਵਾਸਤੇ ਹੀ ਆਪਾਂ ਨੇ ਪਸ਼ੂ ਰੱਖੇ ਹੋਏ ਆ, ਪਸ਼ੂ ਰੱਖੇ ਹੋਏ ਆ ਆਪਾਂ ਨੇ ਸਿਰਫ ਬਸ ਵੀ ਆਪਣਾ ਘਰ ਘਰ ਦਾ ਸਟਾਫ ਦਾ ਦੁੱਧ ਬਣਦਾ ਹਨਾ, ਚਾਹ ਚੂਹ ਦਾ ਸਰਜਿਆ ਕਰੇ।
ਦੱਸ ਤਾਂ ਦਿੰਦੇ ਕਿੰਨੀ ਕਿੰਨੀ ਆਊਗੀ। ਹਾਲੇ ਅਸੀਂ ਬੱਟੇ ਚੈੱਕ ਕਰਾਉਣੇ ਆ। ਹਾਂ
ਤੇ ਚਾਹ ਸਾਡੇ ਕੋਲ ਇੱਕੇ ਬੰਦਾ, ਜਾਂ ਤਾਂ ਇਹਨੂੰ ਇਹ ਕਿਹਾ ਵੀ ਤੂੰ ਹੀ ਮੱਝਾਂ ਘਰ ਨੂੰ ਲੈ ਜਾ।
ਹਾਂ ਯਾਰ ਹੁਣ ਮੈਂ ਸਾਰਾ ਅਸੀਂ ਉਹ ਕੰਮ ਕਰਦੇ ਆ ਕਿ ਨਹੀਂ?
ਐ ਹੁਣ ਮੈਂ
ਨਹੀਂ, ਗੱਲ ਸਹੀ ਹੈ ਚਾਚੇ ਦੀ, ਉਹ ਸਾਰਾ ਵੀ ਯੋਗਦਾਨ ਹੈ, ਇਹੀ ਕਰਤ ਧਰਤਾ।
ਹਾਂ, ਆਪੇ ਕਰਦੇ ਆ।
ਇੱਕ ਗਏ ਆ ਪਰਾਂ, ਇੱਕ ਮੱਝ ਆ ਪਰਾਂ, ਇੱਕ ਫੇਰ ਗਏ ਆ ਹਨਾ, ਬਸ ਤਿੰਨ
ਹਾਂ ਹਾਂ
ਆ ਮੂਰੇ ਮੂਰੇ ਬੱਚੀ ਆ,
ਪਸ਼ੂਆਂ, ਇੱਕ ਆ ਬੱਚੀ ਆ ਬਸ ਮੂਹਰੇ ਇੱਕ ਬਾ
ਹਾਂ।
ਬੱਚੀ ਨੇ ਕੱਟੀ ਦੇਤੀ।
ਇੰਨੇ ਕਹ।
ਅਜੇ ਤਾਂ ਹਾਲੇ ਕੁਆਰੀ ਆ।
ਤੇ ਪੰਡਾ ਆਪਣੇ ਕੋਲ ਸੁਣ, ਤਿੰਨ ਪੰਡਾ ਬਰਸੀਨ ਦੀਆਂ ਲਿਆਂਦੀਆਂ,
ਮੇਰੀ ਗੱਲ ਸੁਣ, ਬੱਚੀ ਨੇ ਕੱਟੀ ਦਿੱਤੀ, ਕੱਟੀ ਤੇ ਬੱਚੀ ਦਿੱਤੀ।
ਹੈਂ।
ਹਾਂ
ਦੋ ਪੰਡਾ ਜਵੀ ਦੀਆਂ ਪਈਆਂ, ਚਾਰ ਪਸ਼ੂ ਐ, ਪੰਜ ਪੰਡਾ
ਹਾਂ ਆ ਪੰਜ ਪੰਡਾ, ਤਿੰਨ ਟੁਕਣੇ ਵਾਲੇ।
ਤਿੰਨ ਟੁੱਕਣੇ ਵਾਲੇ, ਤੇ ਪੰਜੀ ਰੱਖ ਤੇ ਥੱਲੇ, ਤੇ ਹੁਣ ਇੰਜਣ ਲੱਗਿਆ ਸਟਾਰਟ ਕਰਨ।
ਉਹ ਮੇਰੀ ਗੱਲ ਸੁਣ, ਉਹ ਮੇਰੀ ਗੱਲ ਸੁਣ, ਇੱਕ ਹੋਰ ਵੀ ਚੱਕਰ ਆ, ਪਹਿਲਾਂ ਤਾਂ ਸੱਤ ਗੇੜੇ ਇਹਦੇ ਆਲੇ ਦੁਆਲੇ ਕੱਢਣੇ ਪੈਂਦੇ ਆ।
ਨਾ ਮੈਂ ਉਹ ਤਾਂ ਤੁਸੀਂ ਆ ਕਰੋ ਟੋਕਾ, ਮੈਂ ਉਹ ਵੈਲਡਿੰਗ ਸੈੱਟ ਚੱਕ ਦਵਾਂ ਸਾਰੇ ਆਪਣਾ।
ਹਾਂ ਤੂੰ ਤੇਰਾ ਤਾਂ ਤੁਹਾਨੂੰ ਪਤਾ ਹੈ ਵੀ ਤੈਂ ਤਾਂ ਕਰਾਉਣਾ ਨਹੀਂ, ਤੇਰਾ ਤਾਂ ਤੁਹਾਨੂੰ ਪਤਾ ਜ਼ਿਆਦਾ ਪਤਾ ਦਾ ਹੋਵੇ।
ਆਏ ਨਾ ਕਰਿਆ ਕਰੋ ਯਾਰ ਮੇਰੇ ਯਾਰ।
ਐ ਬਾਕੀ ਅੱਛੇ ਜਾਂ ਤਾਂ ਪਤਾ ਦਾ
ਹੈਂ?
ਗੋਗੀ
ਹੋਵੇ।
ਹਾਂ ਹਾਂ।
ਭਾਗੋ ਦੇਖ ਲੈ, ਐ ਬੋਲਦਾ ਇਹ।